ਹੜ੍ਹਾਂ ਦੇ ਨਾਲ ਹੁਣ ਤੱਕ ਸੈਂਤੀ ਮੌਤਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ। ਨਵਾਂ ਅੰਕੜਾ ਪੰਜਾਬ ਸਰਕਾਰ ਨੇ ਅੱਜ ਜਾਰੀ ਕੀਤਾ। ਰੋਜ਼ ਸ਼ਾਮ ਨੂੰ ਅੰਕੜਾ ਜਾਰੀ ਕੀਤਾ ਜਾਂਦਾ ਹੈ। ਸੈਂਤੀ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ, ਕਿਉਂਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸੱਤ ਲੋਕਾਂ ਦੀ ਜਾਨ ਗਈ ਹੈ। ਪਹਿਲਾਂ ਤੀਹ ਮੌਤਾਂ ਹੋਈਆਂ ਸੀ ਕੱਲ ਤੱਕ, ਜਿਹੜਾ ਅੰਕੜਾ ਜਾਰੀ ਕੀਤਾ ਗਿਆ ਸੀ, ਔਰ ਹੁਣ ਚੌਵੀ ਘੰਟਿਆਂ ਦੇ ਵਿੱਚ ਸੱਤ ਹੋਰ ਲੋਕਾਂ ਦੀ ਮੌਤ ਹੋਈ ਹੈ। ਕੁੱਲ ਸੈਂਤੀ ਲੋਕ ਹੜ੍ਹਾਂ ਦੀ ਭੇਂਟ ਚੜ ਚੁੱਕੇ ਨੇ। ਸੋਲਾਂ ਸੌ ਪਚਵੰਜਾ ਪਿੰਡ ਇਸ ਵੇਲੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ। ਜਿਹੜੇ ਕੱਲ ਤੱਕ ਚੌਦਾਂ ਸੌ ਪਿੰਡ ਸੀ, ਹੁਣ ਸੋਲਾਂ ਸੌ ਪਚਵੰਜਾ ਪਿੰਡ ਹੋ ਚੁੱਕੇ ਨੇ। ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌਂ ਲੋਕ ਜਿਹੜੇ ਨੇ ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ। ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌਂ ਦੀ ਆਬਾਦੀ, ਔਰ ਹੜ੍ਹਾਂ ਦੇ ਪਾਣੀ ਦੇ ਵਿੱਚ ਤਿੰਨ ਲੋਕ ਲਾਪਤਾ ਨੇ। ਸੈਂਤੀ ਲੋਕਾਂ ਦੀ ਜਾਨ ਜਾ ਚੁੱਕੀ ਹੈ, ਇਹ ਸਰਕਾਰੀ ਅੰਕੜਾ ਹੈ। ਤੇ ਅਗਲੀ ਤਸਵੀਰ ਨੰਗਲ ਦੀ, ਜਿੱਥੇ ਸਤਲੁਜ ਦੀ ਮਾਰ ਪਈ ਹੈ। ਪਿੰਡ ਪਨਾਮ ਦੇ ਵਿੱਚ ਸੈਲਾਬ ਆ ਗਿਆ। ਦਰਿਆ ਦੇ ਪਾਣੀ ਦੇ ਵਿੱਚ ਕਈ ਘਰ ਡੁੱਬ ਗਏ। ਲੋਕਾਂ ਨੂੰ ਡੇਰੇ ਦੇ ਵਿੱਚ ਸੁਰੱਖਿਅਤ ਕੀਤਾ ਗਿਆ। ਬਹੁਤ ਸਾਰੇ ਘਰ ਜਿਹੜੇ ਇੱਕਦਮ ਪਾਣੀ ਦੀ ਚਪੇਟ 'ਚ ਆ ਗਏ। ਜਦੋਂ ਸੈਲਾਬ ਆ ਗਿਆ ਤਾਂ ਕਈ ਕਈ ਫੁੱਟ ਪਾਣੀ ਭਰ ਗਿਆ। ਕਈ ਘਰਾਂ ਦੇ ਤਾਂ ਪਾਣੀ ਪਹਿਲੀ ਮੰਜ਼ਿਲ ਤੱਕ ਚਲਾ ਗਿਆ ਔਰ ਲੋਕ ਉੱਚੀਆਂ ਥਾਵਾਂ ਤੇ ਬੈਠਣ ਨੂੰ ਮਜਬੂਰ ਨੇ। ਉਸ ਤੋਂ ਬਾਅਦ ਲੋਕਾਂ ਨੂੰ ਵੱਖ-ਵੱਖ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ।
ਅੜੀ ਜਰਾ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਕਿਤੇ ਨਾ ਕਿਤੇ ਮੈਦਾਨੀ ਖੇਤਰ ਵਿੱਚ ਵੀ ਦੇਖਣ ਨੂੰ ਮਿਲਦਾ ਹੈ, ਕਿਉਂਕਿ ਭ- bhakra dam ਤੋਂ ਜਦੋਂ ਪਾਣੀ ਵੱਧ ਮਾਤਰਾ ਦੇ ਵਿੱਚ ਗੋਬਿੰਦ ਸਾਗਰ ਝੀਲ ਦੇ ਵਿੱਚ ਆ ਜਾਂਦਾ ਤਾਂ ਕਿਤੇ ਨਾ ਕਿਤੇ bbmb ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਜਿਹੜਾ ਇਸੀ ਪਾਣੀ ਨੂੰ ਜਿਹੜਾ ਵਾਧੂ ਮਾਤਰਾ ਵਿੱਚ ਪਾਣੀ ਆ ਰਿਹਾ, ਕਿਉਂਕਿ bhakra dam ਦਾ ਜਿਹੜਾ ਖਤਰੇ ਦੇ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਅੱਸੀ ਫੁੱਟ ਜਿਹੜਾ ਖਤਰੇ ਦਾ ਲੈਵਲ ਹੈ ਸਿਰਫ ਉਹ ਦੱਸਿਆ ਜਾ ਰਿਹਾ। ਜਿਸ ਹਿਸਾਬ ਨਾਲ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਅ, bhakra dam ਦੇ ਅੰਕੜੇ ਅੰਕੜਿਆਂ ਨੂੰ ਸ਼ੇਅਰ ਕਰਦਿਆਂ ਹੋਏ ਦੱਸਿਆ ਕਿ ਜਿਹੜਾ bhakra dam ਦਾ ਲੈਵਲ ਸਿਰਫ ਦੋ ਫੁੱਟ ਦੇ ਕ- ਕਰੀਬ ਜਿਹੜਾ ਹੈ ਰਹਿ ਗਿਆ। ਤੁਹਾਨੂੰ ਨਾਲ ਦੀਆਂ ਤਸਵੀਰਾਂ ਵੀ ਦਿਖਾ ਦਈਏ। ਇਹ ਇਹ ਪਿੰਡ ਭਨਾਮ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਸਕ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਜਿਹੜਾ ਅ, bhakra dam ਤੋਂ ਜਿਹੜਾ ਪਾਣੀ ਅ, ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਤਾਂ ਉਹ ਪਾਣੀ ਜਿਹੜਾ ਇਹ ਪਿੰਡ ਭਨਾਮ ਦੇ ਵਿੱਚ ਆ ਕੇ ਕਿਸ ਹਿਸਾਬ ਦੇ ਨਾਲ ਦੇਖ ਸਕਦੇ ਹੋ ਕਿ ਸਾਰੇ ਅ, ਘਰਾਂ ਨੂੰ ਜਿਹੜਾ ਹੈ ਇਸ ਪਾਣੀ ਦੀ ਮਾਰ ਪਈ ਹੈ।
ਤੇ ਦੇਸ਼ ਦਾ ਪਹਿਲਾ ਪਿੰਡ ਟਿੰਡੀ ਵਾਲਾ, ਇਹ ਵੀ ਪਾਣੀ ਦੀ ਮਾਰ ਹੇਠ ਹੈ। ਦਰਿਆ ਕਰਕੇ ਪਿੰਡ ਚ ਆਏ ਸੈਲਾਬ ਨੇ ਇਸ ਪਿੰਡ ਨੂੰ ਵੀ ਟਾਪੂ ਬਣਾ ਦਿੱਤਾ। ਹੇਠਾਂ ਪਾਣੀ ਹੀ ਪਾਣੀ ਹੈ, ਛੱਤਾਂ ਤੇ ਕੰਧਾਂ ਦੇ ਵਿੱਚ ਵੱਡੀਆਂ ਤਰੇੜਾਂ ਪੈ ਚੁੱਕੀਆਂ।
ਤਾਂ ਇਹ ਇੱਕ ਜ਼ਿਲ੍ਹੇ ਦਾ ਉਹ ਪਿੰਡ ਹੈ ਜਿਹੜਾ ਭਾਰਤ ਪਾਕਿਸਤਾਨ ਸਰਹੱਦ ਦਾ ਆਖਰੀ ਪਿੰਡ ਹੈ ਔਰ ਨਾਲ ਬਿਲਕੁਲ ਦਰਿਆ, ਦਰਿਆ ਤੇ ਪਹਿਲਾ ਪਿੰਡ ਤੇ ਭਾਰਤ ਦਾ ਪਹਿਲਾ ਪਿੰਡ ਅਸੀਂ ਕਹਿ ਲਈਏ ਤਾਂ, ਕਿਉਂਕਿ ਇਹ ਪੂਰੀ ਬੈਲਟ ਹੈ, ਇੱਥੇ ਕਈ ਪਿੰਡ ਨੇ ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਨੇ। ਤਾਂ ਇਸ ਪਿੰਡ ਦੇ ਹਾਲਾਤ ਤੁਸੀਂ ਦੇਖ ਲਓ ਵੀ ਪਾਣੀ ਸੜਕਾਂ ਤੇ, ਪੂਰੇ ਆਸ-ਪਾਸ ਪਿੰਡ 'ਚ, ਖੇਤਾਂ 'ਚ ਕਈ ਕਈ ਫੁੱਟ ਪਾਣੀ ਔਰ ਇਹ ਪੂਰੇ ਦਾ ਪੂਰਾ ਇਸ ਟਾਈਮ ਦਰਿਆ ਵਾਲੇ ਹਾਲਾਤ ਨੇ। ਸਤਲੁਜ ਬਣਿਆ ਹੋਇਆ ਇਹ ਪੂਰਾ ਇਲਾਕਾ ਔਰ ਜਿਹੜੇ ਲੋਕ ਇੱਥੇ ਰਹਿਣ ਵਾਲੇ ਪਿੰਡ ਦੇ ਵਿੱਚ, ਉਹ ਇਸ ਵੇਲੇ ਟਾਪੂ ਵਰਗੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਤਾਂ ਸਿਰਫ ਪੂਰੀ ਵਾਈਟ ਤਸਵੀਰ ਦਿਖਾਇਓ, ਪਤਾ ਲੱਗ ਜੇ ਕਿ ਇੱਥੇ ਹਾਲਾਤ ਕੀ ਨੇ।
ਤਾਂ ਇਹ ਟੈਂਡੀ ਵਾਲਾ ਦੇਖੋ ਬੋਰਡ ਤੁਹਾਨੂੰ ਦਿਖਿਆ ਔਰ ਇਹ ਹਾਲਾਤ ਤਾਂ ਇਸ ਪਾਣੀ ਦੇ ਵਿੱਚ ਇਹਨਾਂ ਲੋਕਾਂ ਦੇ ਘਰ ਨੇ। ਤਾਂ ਇੱਥੇ ਪ੍ਰਸ਼ਾਸਨ ਇਹਨਾਂ ਦਾ ਹਾਲ ਚਾਲ ਪੁੱਛਣ ਵੀ ਪਹੁੰਚਿਆ। ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਤੁਸੀਂ ਟਿੰਡੀਆ ਦੇ ਸਰਪੰਚ ਹੀ ਹੋ ਨਾ?
ਬਿਲਕੁਲ ਜੀ, ਮੌਜੂਦਾ ਸਰਪੰਚ ਪਿੰਡ ਟੈਂਡੀ ਵਾਲੇ ਤੋਂ।
ਸਰਪੰਚ ਸਾਹਿਬ, ਕੀ ਹਾਲਾਤ ਆ ਹੁਣ? ਮੈਂ ਤਾਂ ਦੇਖ ਰਿਹਾ ਵੀ ਸਾਰੇ ਪਾਸੇ ਪਾਣੀ, ਤੇ ਜੇ ਪਾਣੀ ਇਸੇ ਤਰ੍ਹਾਂ ਵਧੀ ਗਿਆ ਤਾਂ ਹੌਲੀ ਹੌਲੀ ਕਰਕੇ ਜਮਾਂ ਅੰਦਰ ਤੱਕ ਆ ਜਾਏਗਾ, ਤੇ ਇਹ ਲੋਕ ਜਾਣਗੇ ਕਿੱਥੇ?
ਇਹ ਭਾਜੀ ਹੁਣ ਲੋਕਾਂ ਇਹ ਵੈਸੇ ਤਾਂ ਵਾਹਵਾ ਜਗ੍ਹਾ ਉੱਚੀ ਹੈ, ਜੇ ਪਾਣੀ ਇਸੇ ਤਰ੍ਹਾਂ ਵਧੀ ਗਿਆ ਤਾਂ ਫਿਰ ਤਾਂ ਇਹਨਾਂ ਨੂੰ ਸਾਰਿਆਂ ਨੂੰ ਸਾਨੂੰ ਪਿੱਛੇ ਜਾਣਾ ਪੈਣਾ।
ਹਾਂ। ਅੱਛਾ, ਗਾਂ ਕਿੰਨੇ ਕੁ ਜਿਹੜੇ ਖੇਤ ਜਿਹੜੇ ਖੇਤਾਂ ਦੇ ਵਿੱਚ, ਇਹ ਤਾਂ ਸਾਰੇ ਤਕਰੀਬਨ ਪਾਣੀ 'ਚ ਹੀ ਹੈ
ਇਹ ਤਾਂ ਤਕਰੀਬਨ ਹੀ ਸਾਰੇ ਪਾਣੀ ਵਿੱਚ ਹੈ, ਕੁਛ ਨਹੀਂ ਬਚਿਆ। ਇਹ ਦਸ ਦਿਨ ਚੱਲਣਾ ਕਿ ਪਤਾ ਨਹੀਂ ਮਹੀਨਾ ਚੱਲਣਾ ਪਾਣੀ ਦਾ, ਜੇ ਕੋਈ ਪਿੱਛੋਂ ਘਟਣ ਦੀ ਸੰਭਾਵਨਾ ਨਹੀਂ। ਅੱਜ ਕਹਿ ਰਿਹਾ ਤਿੰਨ ਲੱਖ ਤੇ ਸੋਲਾਂ ਹਜ਼ਾਰ ਦੇ ਆ।
ਜੀ।
ਹਾਂਜੀ,
ਅੱਛਾ, ਤੇ ਇੱਥੇ ਤਾਂ ਬਾਈ ਜੀ ਹੁਣ ਤੁਹਾਨੂੰ ਰਾਹ ਵੀ ਕੋਈ ਨਹੀਂ ਆਉਂਦਾ, ਕਿਸ਼ਤੀ ਆ ਰਹੀ ਹੈ, ਤਾਂ ਸਮਾਨ ਸਪਾ ਪਹੁੰਚ ਰਿਹਾ, ਖਾਣ ਪੀਣ ਦਾ ਪ੍ਰਬੰਧ ਹੋ ਰਿਹਾ?
ਬਾਕੀ ਕਿਸ਼ਤੀ ਰਾਹੀਂ ਥੋੜਾ ਜਿਹਾ ਔਖਾ।
ਹਾਂ।
ਹਾਂ।